ਤੁਹਾਡਾ ਸਿਲੰਡਰ ਜਿੱਥੇ ਦੋ ਮਹੀਨੇ ਕੱਢਦਾ ਬਾਈ, ਉੱਥੇ ਚਾਰ ਮਹੀਨੇ ਕੱਢੂਗਾ। ਆਹ ਦੇਖੋ, ਸਿਲੰਡਰ ਘੱਟ ਚੱਲਦਾ। ਆਹ ਚੀਜ਼ਾਂ ਆਪਾਂ ਕੌਲੀਆਂ ਲਾਹ ਲੈਣੀਆਂ ਅਤੇ ਕੌਲੀਆਂ ਨੂੰ ਆਪਾਂ ਕੋਲਗੇਟ ਲਾ ਲੈਣੀ ਆ। ਕੋਲਗੇਟ ਆਪਣੇ ਘਰੇ ਹੁੰਦੀ ਹੈਗੀ। ਕੋਲਗੇਟ ਆਪਾਂ ਚੰਗੀ ਤਰ੍ਹਾਂ ਲਾ ਲੈਣੀ ਹੈ ਇਹਦੇ 'ਤੇ, ਪੂਰੀ ਵਧੀਆ ਚੰਗੀ ਤਰ੍ਹਾਂ ਲਾ ਲੈਣੀ ਕੋਲਗੇਟ। ਕੋਲਗੇਟ ਦਾ ਕਮਾਲ ਹੀ ਆ ਸਾਰਾ ਬਸ ਇਹ। ਕੋਲਗੇਟ ਆਪਾਂ ਚੰਗੀ ਤਰ੍ਹਾਂ ਲਾ ਲੈਣੀ ਆ। ਕੋਲਗੇਟ ਨੂੰ ਆਪਾਂ ਪੂਰੀ ਵਧੀਆ ਲਾ ਦੇਣਾ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ। ਜਿਹੜੇ ਵਿੱਚ ਮੋਹਰੀਆਂ ਦੇ ਵਿੱਚ ਵੜ ਜੇ ਨਾ ਕੋਲਗੇਟ, ਸੁਰਾਖਾਂ ਦੇ ਵਿੱਚ ਕੋਲਗੇਟ ਵੜ ਜੇ, ਪੂਰੀ ਨੱਪ ਕੇ ਲਾਉਣੀ ਆ। ਇਹ ਸੁਰਾਖ ਬੰਦ ਹੋ ਜਾਂਦੇ ਹੈਗੇ, ਬਾਹਲਾ ਗੰਦ ਹੋ ਜਾਂਦਾ, ਆਪਾਂ ਉਹ ਗੰਦ ਪਹਿਲਾਂ ਤੇ ਰੋਟੀ ਰੱਖ ਕੇ ਰੋੜ੍ਹੀ ਜਾਂਦੇ ਹੁੰਦੇ ਹਾਂ ਨਾ। ਅਤੇ ਆਹ ਘਰੇ ਹੁੰਦਾ ਨੂਨ, ਨੂਨ ਪਾ ਦੇਣਾ ਆਪਾਂ। ਨੂਨ ਵੀ ਹਰ ਇੱਕ ਦੇ ਘਰੇ ਹੀ ਹੁੰਦਾ ਗਾ, ਉਹੀ ਦਾਲ ਸਬਜ਼ੀ ਵਾਲਾ ਨੂਨ ਆ। ਆਹ ਬੇਕਿੰਗ ਸੋਡਾ, ਜਿਹਨੂੰ ਆਪਾਂ ਮਿੱਠਾ ਸੋਡਾ ਕਹਿ ਦਿੰਦੇ ਹਾਂ, ਉਹ ਪਾ ਦਿਓ ਥੋੜ੍ਹਾ ਥੋੜ੍ਹਾ। ਅਤੇ ਬਸ ਇਹ ਤੋਂ ਬਾਅਦ ਰਿਐਕਸ਼ਨ ਸ਼ੁਰੂ ਹੋ ਜਾਣਾ ਹਰ ਇੱਕ ਚੀਜ਼ ਦੀ। ਆਹ ਦੇਖੋ ਕਿੰਨੀ ਕਾਲਸ ਨਿਕਲਣ ਲੱਗ ਗਈ, ਜਮਾਂ ਕਾਲਸ ਨਿਕਲਣ ਲੱਗ ਜੂਗੀ। ਪਾਣੀ ਸਾਫ਼ ਆ ਨਾ ਬੱਠਲ ਵਾਲਾ ਪੂਰਾ। ਤੇ ਹੁਣ ਆਪਾਂ ਦੇਖੋ ਇਹਦੇ ਨਾਲ ਕਿਵੇਂ ਪਾਣੀ ਕਾਲਾ ਹੋ ਜਾਊਗਾ ਸਾਰਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਪੂਰੇ ਵਧੀਆ ਸਾਫ਼ ਕਰ ਲੈਣਾ ਗਾ ਕੇਰਾਂ ਪਾਣੀ ਨਾਲ, ਕਿਉਂਕਿ ਇਹ ਸੁਰਾਖ ਬੰਦ ਹੋ ਜਾਂਦੇ ਆ, ਉਹਦੇ ਨਾਲ ਆਪਾਂ ਨੂੰ ਦਿੱਕਤ ਆਉਣ ਲੱਗ ਪੈਂਦੀ ਹੈ। ਅਤੇ ਆਪਾਂ ਬੁਰਸ਼ ਨਾਲ ਇਹਨੂੰ ਦੰਦਾਂ ਵਾਲੇ ਨਾਲ ਸਾਫ਼ ਕਰ ਲੈਣਾ। ਬੁਰਸ਼ ਵੀ ਆਪਣੇ ਕੋਲ ਘਰੇ ਹੀ ਹੁੰਦਾ ਗਾ। ਬੁਰਸ਼ ਨਾਲ ਪੂਰਾ ਰਗੜਨਾ ਆਪਾਂ ਇਹਨੂੰ। ਜਿੱਥੇ ਆਪਣਾ ਗੈਸ ਦੋ ਮਹੀਨੇ ਕੱਢਦਾ, ਉੱਥੇ ਚਾਰ ਮਹੀਨੇ ਕੱਢਣ ਲੱਗ ਜੂ, ਕਿਉਂਕਿ ਅੱਗ ਵੱਧ ਜੂਗੀ ਆ। ਜ਼ਿਆਦਾ ਅੱਗ ਨਾਲ ਜ਼ਿਆਦਾ ਖਾਣਾ ਪੱਕੂਗਾ ਅਤੇ ਸਿਲੰਡਰ ਘੱਟ ਤੋਂ ਵਰਤਿਆ ਜਾਊ ਆਪਣਾ। ਬੁਰਸ਼ ਨਾਲ ਪੂਰੇ ਆਪਾਂ ਚੰਗੀ ਤਰ੍ਹਾਂ ਰਗੜ ਲੈਣਾ ਇਹਨੂੰ ਆਪਾਂ ਪੂਰਾ ਰਗੜ ਕੇ, ਅਤੇ ਇਹਦੇ ਨਾਲ ਆਪਾਂ ਪੂਰਾ ਸਫਾਈ ਕਰ ਦੇਣੀ ਅੱਗੇ ਤਾਂ। ਆਪਾਂ ਕੋਈ ਨਕੀਲੀ ਤੋਂ ਬਾਅਦ ਨਾ ਬੁਰਸ਼ ਜਿਵੇਂ ਜਿਵੇਂ ਮਾਰੀ ਚੱਲਾਂਗੇ ਆ ਸਾਫ਼ ਨਿਕਲਦਾ। ਸੂਈ ਨਾਲ ਇਹਨੂੰ ਸਾਫ਼ ਕਰ ਲੈਣਾ ਗਾ। ਸੂਈ ਜਾਂ ਨੁਕੀਲੀ ਚੀਜ਼ ਕੋਈ ਹੋਰ ਲੈ ਲਓ, ਤਿੱਖੀ ਚੀਜ਼, ਜਿਹਦੇ ਨਾਲ ਮੋਹਰੀਆਂ ਸਾਰੀਆਂ ਸਾਫ਼ ਹੋ ਜਾਣ। ਸੁਰਾਖ ਇਹ ਬੰਦ ਹੋਏ ਹੁੰਦੇ ਆ, ਇਹ ਸੁਰਾਖ ਜਿੰਨੇ ਸਾਫ਼ ਹੋਣਗੇ ਉਨਾ ਹੀ ਗੈਸ ਵਧੀਆ ਚੱਲੂਗਾ। ਮੁੜ ਕੇ ਇਹਨੂੰ ਪਾਣੀ ਨਾਲ ਧੋ ਲੈਣਾ ਗਾ ਪ੍ਰੈਸ਼ਰ ਮਾਰ ਕੇ। ਦੇਖੋ ਜਮਾਂ ਕੌਲੀਆਂ ਨਵੀਆਂ ਨਿਕਲਿਆ। ਫਿਰ ਇਹਨੂੰ ਕਰਕੇ ਕੱਪੜੇ ਦੇ ਨਾਲ ਸਾਫ਼, ਪੂਰੀਆਂ ਸਾਫ਼ ਕਰਕੇ ਗਿੱਲੇ ਨੂੰ ਸੁਕਾ ਕੇ ਅਤੇ ਗੈਸ ਆਪਣਾ ਸਟਾਰਟ ਆ। ਹੁਣ ਦੇਖੋ ਕਿੰਨਾ ਫਰਕ ਪੈ ਗਿਆ। ਤੁਸੀਂ ਪਹਿਲਾਂ ਵੀ ਦੇਖਿਆ ਅਤੇ ਹੁਣ ਵੀ ਦੇਖਿਆ।